ਗਰੁੱਪ ਨਾਲ ਧੱਕਾ ਹੋਇਆ ਭਾਈ, ਬਹੁਤ ਜ਼ਿਆਦਾ ਧੱਕਾ ਹੋਇਆ। ਜਿੰਨੀ ਇਹਨਾਂ ਕੋਲ ਦੋ ਢਾਈ ਕਿੱਲੇ ਪੈਲੀ ਸੀ ਸਭ ਉਹ ਵੀ ਵਿਕ ਗਈ ਉਹਨਾਂ ਦੀ ਭਾਈ।
ਨਹੀਂ, ਲੜਕੀ ਸਰਾਸਰ ਝੂਠ ਬੋਲ ਰਹੀ ਹੈ ਜੀ, ਕੋਈ ਵੀ ਉਹਦੀ ਗੱਲ ਦੇ ਵਿੱਚ ਪੁਆਇੰਟ ਨਹੀਂ ਹੈਗਾ, ਕੋਈ ਉਹ ਸੱਚ ਨਹੀਂ ਬੋਲ ਰਹੀ।
ਜੀ।
ਜਗਰੂਪ ਦੇ ਨਾਲ ਬਹੁਤ ਧੱਕਾ ਹੋਇਆ ਜੀ, ਕਿਉਂ ਆਪਦੀ ਪ੍ਰਾਪਰਟੀ ਵੇਚੀ ਹੈ ਸਾਰੀ, ਸਾਰਾ ਪੈਸਾ ਉਹ 'ਤੇ ਲਾਇਆ।
ਹੂੰ।
ਜਿੰਨਾ ਚਿਰ ਇਹਨਾਂ ਦੀ ਭੂਆ ਜੀ ਕੋਲ ਰਹੀ ਆ, ਉਨਾ ਚਿਰ ਉਹਦਾ ਖਰਚਾ ਵੀ ਸਾਰਾ ਉਹੀ ਚੱਕਦੇ ਰਹੇ ਆ।
ਇਹ ਤਾਂ ਜੀ ਜਦ ਕਲੇਸ਼ ਪੈ ਜੇ ਫਿਰ ਝੂਠ ਤਾਂ ਬੋਲਦਾ ਹੀ, ਉਹ ਤਾਂ ਹੁਣ ਕੁੜੀ ਬਲੇਮ ਲਾਈ ਜਾਂਦੀ ਇਹਨਾਂ ਤੇ ਵਿਚਾਰੀਆਂ ਤੇ, ਪਰ ਪਰਿਵਾਰ ਬਹੁਤ ਸਾਊ ਹੈ ਜਿੰਨਾ ਕੁ ਪਤਾ।
ਜੀ।
ਕਿਹੜੀ ਉਧਰ ਇੱਦਾਂ ਦੀ ਸਟੱਡੀ ਆ ਵੀ ਉਹ ਪੰਜ ਸਾਲ ਸਟੱਡੀ ਕਰਦੀ ਸੀ, ਉਦੋਂ ਬਾਅਦ ਫਾਈਲ ਲਾਈ ਆ। ਸਾਰਾ ਕੁਛ ਝੂਠ ਬੋਲਦੀ ਆ ਜੀ। ਉਦੋਂ ਅਸੀਂ ਆਪ ਸਾਰਾ ਪਿੰਡ ਸਾਡਾ ਨਾਲ ਜਾਂਦਾ ਰਿਹਾ, ਐਸ ਐਸ ਪੀ ਸਾਹਿਬ ਦੇ ਪੇਸ਼ ਹੋ ਕੇ ਉਹਦੀ ਫਾਈਲ ਲਵਾਈ ਸੀ। ਇੱਥੇ ਸਾਡੇ ਨਾਲ ਸਕੂਲ ਆ ਜੀ ਲਾਗੇ, ਚਲੋ ਸ਼ਾਮ ਨੂੰ ਸਾਰੇ ਖੇਡਦੇ ਖੂਡਦੇ ਕਰਦੇ, ਇੱਥੇ ਹੀ ਪੜ੍ਹਿਆ ਜੀ ਉਹ ਬਾਰਾਂ ਤੱਕ।
ਬਾਰਾਂ ਤੱਕ ਪੜ੍ਹਿਆ ਵਾ?
ਹਾਂਜੀ, ਬਾਰਾਂ ਤੱਕ ਪੜ੍ਹਿਆ ਜੀ।
ਤੇ ਉਹ ਕਹਿ ਰਹੀ ਕਿ ਅ, ਜਾਲੀ ਸਰਟੀਫਿਕੇਟ ਨੇ, ਫੇਕ ਸਰਟੀਫਿਕੇਟ ਨੇ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਕਹਿਣ ਦੀਆਂ ਗੱਲਾਂ ਨਹੀਂ, ਜਿਹੜਾ ਕੁਛ ਮਰਜ਼ੀ ਕਹੀ ਜਾਣਾ।
ਜੀ।
ਪਰ ਪੜ੍ਹਿਆ ਇੱਥੇ ਸਾਰੇ ਪਿੰਡ ਨੂੰ ਪਤਾ, ਨਾਲ ਤਾਂ ਸਾਡੇ ਸਕੂਲ ਆ, ਸਕੂਲ 'ਚ ਜਾ ਕੇ ਪੁੱਛ ਲਓ ਜੀ।
ਸਾਰੇ ਤੁਸੀਂ ਕਹਿ ਰਹੇ ਹੋ ਕੰਮ ਤੇ ਲੱਗਿਆ ਤੇ ਉਹ ਕੁੜੀ ਕਹੀ ਜਾਂਦੀ ਹੈ ਕਿ ਜਗਰੂਪ ਵਿਹਲਾ।
ਉਹ ਤਾਂ ਹੁਣ ਉਹਦੇ ਕਹਿਣ ਦੀ ਗੱਲ ਹੈ ਜੀ, ਇੱਥੇ ਆਵੇ ਨਾ ਉਹਨੂੰ ਦੱਸੀਏ ਫਿਰ ਪਤਾ ਲੱਗੇ ਉਹਨੂੰ।
ਜੀ। ਭਾ ਕਿੱਦਾਂ ਜਗਰੂਪ ਦਾ? ਜਗਰੂਪ ਗੁੱਸੇ ਵਾਲਾ ਵਾ, ਗਾਲੀ ਗਲੋਚ ਕਰਨ ਵਾਲਾ, ਕੁੱਟਮਾਰ ਕਰਨ ਵਾਲਾ?
ਜੇ ਇੱਦਾਂ ਦਾ ਹੁੰਦਾ ਫਿਰ ਆਹ ਕੁਛ ਥੋੜ੍ਹੀ ਹੋ ਜਾਂਦਾ ਜੀ। ਫਿਰ ਤਾਂ ਜਿਹਨੂੰ ਮਾੜਾ ਮੋਟਾ ਵੀ ਪਤਾ ਹੁੰਦਾ ਉਹ ਬੰਦਾ ਆਹ ਗੱਲਾਂ ਕਦੇ ਨਹੀਂ ਕਰਦਾ ਜੀ।
ਜੀ।
ਉਹਦਾ ਵਿਚਾਰਾ ਭਗਤ ਸੀਗਾ, ਜਿਹੜਾ ਕੁਛ ਉਹ ਕਹੀ ਗਈ ਆ ਉਹ ਮੰਨੀ ਗਿਆ, ਕਰੀ ਗਿਆ।
ਪਹਿਲਾਂ ਉਹਨੂੰ ਤੋਰਨ ਵੇਲੇ ਵੀ ਜ਼ਮੀਨ ਵੇਚੀ ਆ, ਤੇ ਉਹ ਤੋਂ ਬਾਅਦ ਜਦੋਂ ਫੀਸਾਂ ਭਰੀਆਂ ਫਿਰ ਵੀ ਇਹਨਾਂ ਨੇ ਜ਼ਮੀਨ ਵੇਚ ਕੇ ਉਹਨੂੰ ਪੈਸੇ ਭੇਜੇ ਆ।
ਹੂੰ। ਜੀ।
ਫਿਰ ਇੱਕ ਦੋ ਇਹਨੇ ਜਗਰੂਪ ਨੇ ਆਪਦੇ ਯਾਰਾਂ ਦੋਸਤਾਂ ਨੂੰ ਇੱਧਰ ਪੈਸੇ ਦਿੱਤੇ ਤੇ ਉੱਧਰ ਉਹਨਾਂ ਨੂੰ ਪੈਸੇ ਭੇਜੇ ਆ।
ਇਹਨੂੰ ਇਹਦਾ ਦੋ ਹਜ਼ਾਰ ਪੰਦਰਾਂ 'ਚ ਵਿਆਹ ਹੋਇਆ ਸੀਗਾ ਜੀ।
ਜੀ।
ਉਦੋਂ ਬਾਅਦ ਇਹਦੇ ਘਰ ਵਾਲੀ ਇਹਨੂੰ ਬਸ ਲੈ ਲੂ ਕੇ ਨਹੀਂ ਗਈ ਜੀ। ਇਹ ਵਿਚਾਰਾ ਉਦੋਂ ਬਾਅਦ ਪਹਿਲਾਂ ਵਧੀਆ ਹੁੰਦੇ ਸੀ, ਖੇਤੀਬਾੜੀ ਕਰਦੇ ਸੀਗੇ ਜੀ।
ਜੀ। ਜੀ।
ਦੋ ਢਾਈ ਕਿੱਲੇ ਇਹਨਾਂ ਕੋਲੇ ਜ਼ਮੀਨ ਦੇ ਸੀਗੇ, ਟਰੈਕਟਰ ਟਰੂਟਰ ਸਾਰੇ ਸੰਦ ਬਣੇ ਹੋਏ ਸੀਗੇ, ਇਹਦੇ ਭਾਈਆਂ ਨਾਲ ਸਾਂਝੇ ਸੀਗੇ।
ਜੀ।
ਬਸ ਇਹਨਾਂ ਨੇ ਉਹਦਾ ਵਿਆਹ ਕਰਿਆ, ਉਹਦੇ 'ਤੇ ਪੈਸੇ ਲਾਉਣ ਲੱਗ ਗਏ, ਇਹਨਾਂ ਦੀ ਉਹ ਹਿਸਾਬ 'ਚ ਜ਼ਮੀਨ ਵਿਕ ਗਈ ਜੀ। ਦੋ ਹਜ਼ਾਰ ਵਿਚਾਰਾ ਸੋਲਾਂ ਦਾ ਕੰਮ 'ਤੇ ਲੱਗਿਆ ਹੋਇਆ ਵਿਚਾਰਾ, ਦਸ ਹਜ਼ਾਰ ਰੁਪਈਏ ਨੂੰ ਦਿਹਾੜੀ ਕਰਦਾ ਸੀ।
ਜੀ।
ਜਿਹੜਾ ਬੰਦਾ ਅੱਜ ਪਹਿਲਾਂ ਖੇਤੀ ਕਰਦਾ ਸੀ, ਖੇਤੀਬਾੜੀ ਸਾਡੇ ਬਰਾਬਰ ਦਾ ਹੋ ਕੇ ਸਭ ਦੇ ਕਰਦਾ ਸੀ, ਉਹ ਬੰਦਾ ਅੱਜ ਦਿਹਾੜੀ 'ਤੇ ਲੱਗਿਆ ਹੋਇਆ ਦਸ ਹਜ਼ਾਰ ਰੁਪਈਏ।
ਜੀ। ਜੀ।
ਉਹ ਤਾਂ ਐਵੇਂ ਹੀ ਬਹੁਤ ਕਹੀ ਜਾਂਦੇ ਜੀ। ਉਹਦੇ ਫੈਕਟਰੀ 'ਚ ਜਾ ਕੇ ਪੁੱਛ ਲਓ, ਇੱਥੇ ਕੋਲੇ ਸਾਡਾ ਅਹਿਮਦਗੜ੍ਹ ਸ਼ਹਿਰ ਆ, ਉੱਥੇ ਉਹ ਵਿਚਾਰਾ ਕੰਮ 'ਤੇ ਲੱਗਾ ਹੋਇਆ, ਅੱਠ ਸਾਲ ਤਾਂ ਉਹਨੂੰ ਕੰਮ 'ਤੇ ਲੱਗੇ ਨੂੰ ਹੋ ਗਏ ਜੀ।
ਜੀ।
ਉਹ ਤਾਂ ਐਵੇਂ ਹੁਣ ਝੂਠ ਬੋਲੀ ਜਾਂਦੀ ਹੈ ਜੀ। ਜਦੋਂ ਕੋਈ ਹੋਰ ਬੰਦੇ ਨੂੰ ਗੱਲ ਨਹੀਂ ਲੱਭਦੀ, ਉਹਨੇ ਆਹੀ ਕੁਛ ਕਹਿਣਾ ਹੁੰਦਾ ਗਾ।
ਜੀ।
ਕਦੇ ਕੁਛ ਇਲਜ਼ਾਮ ਲਾ ਦਿੰਦੀ ਆ, ਕਦੇ ਕੁਛ ਲਾ ਦਿੰਦੀ ਆ, ਪਰ ਇਹ ਸੌ ਪਰਸੈਂਟ ਸਹੀ ਆ। ਦਿਹਾੜੀ ਕਰਕੇ ਹੁਣ ਦਸ ਹਜ਼ਾਰ ਰੁਪਈਏ 'ਤੇ ਆਉਂਦਾ ਗਾ, ਬੇਬੇ ਬਾਪੂ ਦੀ ਦਵਾਈ ਵੀ ਆ, ਡੈਡੀ ਉਹਦਾ ਸ਼ੂਗਰ ਦਾ ਮਰੀਜ਼ ਆ ਜੀ।
ਜੀ।
ਹੁਣ ਉਹ ਕਰੇ ਵੀ ਕੀ ਜੀ, ਖਰਚਾ ਤਾਂ ਉਹ ਤੋਂ ਘਰ ਦਾ ਹੀ ਨਹੀਂ ਲੋਟ ਆਉਂਦਾ ਵਿਚਾਰਾ, ਕੱਪੜੇ ਲੀੜੇ ਬਾਹਰਲੇ ਕਿੱਥੋਂ ਉਹਨੂੰ ਲੈ ਕੇ ਦੇ ਤੇ।
ਜੀ। ਜੀ। ਜੀ।
ਜੇ ਕੱਪੜੇ ਲੀੜੇ ਭੇਜਦੀ ਹੁੰਦੀ ਤਾਂ ਆਹ ਕੁਛ ਨਾ ਨਾ ਹੁੰਦਾ ਜੀ।
Pro Punjab T V ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਅਠਾਈ ਲੱਖ ਲਗਵਾ ਕੇ ਬਾਹਰ ਜਾਣ ਵਾਲੀ ਲੜਕੀ ਜਦੋਂ ਵਾਪਸ ਨੌਂ ਸਾਲਾਂ ਬਾਅਦ ਇੰਡੀਆ ਆਂਦੀ ਹੈ ਤਾਂ ਏਅਰਪੋਰਟ ਤੋਂ ਹੀ police ਪ੍ਰਸ਼ਾਸਨ ਜਿਹੜਾ ਕਿ ਉਸ ਨੂੰ ਹਿਰਾਸਤ ਦੇ ਵਿੱਚ ਲੈ ਲੈਂਦਾ ਹੈ ਤੇ ਉੱਥੋਂ ਹੀ ਲੜਕੀ ਨੂੰ ਲਿਜਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਕਾਫੀ ਜ਼ਿਆਦਾ ਇਹ ਨਿਊਜ਼ ਆ ਜਿਹੜੀ ਕਿ ਵਾਇਰਲ ਹੋ ਰਹੀ ਹੈ, ਜਿੱਥੇ ਲੜਕੀ ਦਾ ਪੱਖ ਵੀ ਤੁਸੀਂ ਵੇਖਿਆ, ਲੜਕੇ ਦਾ ਪੱਖ ਵੀ ਵੇਖਿਆ ਤੇ ਹੁਣ ਲੜਕਾ ਜਿਹੜਾ ਕਿ ਜਗਰੂਪ, ਜਿਸ ਦੇ ਪਿੰਡ ਅਸੀਂ ਪਹੁੰਚੇ ਹਾਂ ਤੇ ਇੱਥੇ ਪਿੰਡ ਵਾਲੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਵੇਖਦੇ ਹਾਂ ਤੇ ਇਹਨਾਂ ਦਾ ਕੀ ਕਹਿਣਾ ਹੈ। ਅ, ਵੀਰੇ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਵੀਰੇ, ਤੁਸੀਂ ਵੇਖਿਆ ਹੋਵੇਗਾ ਕਿ ਜਿਵੇਂ ਜਗਰੂਪ ਹੁਣੀ ਤੁਹਾਡੇ ਪਿੰਡ ਦੇ ਨੇ ਤੇ ਅ, ਮਤਲਬ ਕੀ ਮਾਮਲਾ ਕੀ ਹੈ, ਅ, ਜਾਣਦੇ ਹੋ ਤੁਸੀਂ ਜਗਰੂਪ ਨੂੰ?
ਹਾਂਜੀ ਹਾਂਜੀ, ਜਾਣਦੇ ਹਾਂ ਜੀ। ਇਹਨੂੰ ਇਹਦਾ ਦੋ ਹਜ਼ਾਰ ਪੰਦਰਾਂ 'ਚ ਵਿਆਹ ਹੋਇਆ ਸੀਗਾ ਜੀ।
ਜੀ।
ਉਦੋਂ ਬਾਅਦ ਇਹਦੇ ਘਰ ਵਾਲੀ ਇਹਨੂੰ ਬਸ ਲੈ ਲੂ ਕੇ ਨਹੀਂ ਗਈ ਜੀ। ਇਹ ਵਿਚਾਰਾ ਉਦੋਂ ਬਾਅਦ ਪਹਿਲਾਂ ਵਧੀਆ ਹੁੰਦੇ ਸੀ, ਖੇਤੀਬਾੜੀ ਕਰਦੇ ਸੀਗੇ ਜੀ।
ਜੀ। ਜੀ।
ਦੋ ਢਾਈ ਕਿੱਲੇ ਇਹਨਾਂ ਕੋਲੇ ਜ਼ਮੀਨ ਦੇ ਸੀਗੇ, ਟਰੈਕਟਰ ਟਰੂਟਰ ਸਾਰੇ ਸੰਦ ਬਣੇ ਹੋਏ ਸੀਗੇ, ਇਹਦੇ ਭਾਈਆਂ ਨਾਲ ਸਾਂਝੇ ਸੀਗੇ।
ਜੀ।
ਬਸ ਇਹਨਾਂ ਨੇ ਉਹਦਾ ਵਿਆਹ ਕਰਿਆ, ਉਹਦੇ 'ਤੇ ਪੈਸੇ ਲਾਉਣ ਲੱਗ ਗਏ, ਇਹਨਾਂ ਦੀ ਉਹ ਹਿਸਾਬ 'ਚ ਜ਼ਮੀਨ ਵਿਕ ਗਈ ਜੀ।
ਜੀ।
ਉਦੋਂ ਬਾਅਦ ਇਹ ਦੋ ਹਜ਼ਾਰ ਵਿਚਾਰਾ ਸੋਲਾਂ ਦਾ ਕੰਮ 'ਤੇ ਲੱਗਿਆ ਹੋਇਆ।
ਜੀ।
ਵਿਚਾਰਾ ਦਸ ਹਜ਼ਾਰ ਰੁਪਈਏ ਨੂੰ ਦਿਹਾੜੀ ਕਰਦਾ ਸੀ। ਜਿਹੜਾ ਬੰਦਾ ਅੱਜ ਪਹਿਲਾਂ ਖੇਤੀ ਕਰਦਾ ਸੀ, ਖੇਤੀਬਾੜੀ ਸਾਡੇ ਬਰਾਬਰ ਦਾ ਹੋ ਕੇ ਸਭ ਦੇ ਕਰਦਾ ਸੀ, ਉਹ ਬੰਦਾ ਅੱਜ ਦਿਹਾੜੀ 'ਤੇ ਲੱਗਿਆ ਹੋਇਆ, ਦਸ ਹਜ਼ਾਰ ਰੁਪਈਏ ਨੂੰ ਕੰਮ ਕਰਦਾ।
ਜੀ। ਜੀ।
ਯਾਰ ਕਿਸੇ ਤੋਂ ਨਹੀਂ ਹੁੰਦਾ, ਸਾਡੇ ਪਿੰਡ 'ਚ ਜਿਹਨੂੰ ਮਰਜ਼ੀ ਜਾ ਕੇ ਪੁੱਛ ਲਓ ਜੀ।
ਤੁਸੀਂ ਕਹਿੰਦੇ ਹੋ ਕਿ ਦੋ ਹਜ਼ਾਰ ਪੰਦਰਾਂ ਚ ਵਿਆਹ ਹੁੰਦਾ, ਦੋ ਹਜ਼ਾਰ ਸੋਲਾਂ ਦੇ ਵਿੱਚ ਜਗਰੂਪ ਆ ਜਿਹੜਾ ਕਿ ਕੰਮ ਕਰਨ ਲੱਗ ਜਾਂਦਾ, ਲੇਕਿਨ ਜਿਹੜੀ ਲੜਕੀ ਆ ਉਹਦੀ interview ਤੁਸੀਂ ਸੁਣੀ ਹੋਗੀ, ਉਹ ਤਾਂ ਕਹਿੰਦੀ ਆ ਕਿ ਜਗਰੂਪ ਵਿਹਲਾ ਵਾ।
ਉਹ ਤਾਂ ਐਵੇਂ ਹੀ ਬਹੁਤ ਕਹੀ ਜਾਂਦੇ ਜੀ। ਉਹਦੇ ਫੈਕਟਰੀ 'ਚ ਜਾ ਕੇ ਪੁੱਛ ਲਓ, ਇੱਥੇ ਕੋਲੇ ਸਾਡਾ ਅਹਿਮਦਗੜ੍ਹ ਸ਼ਹਿਰ ਆ, ਉੱਥੇ ਉਹ ਵਿਚਾਰਾ ਕੰਮ 'ਤੇ ਲੱਗਿਆ ਹੋਇਆ, ਅੱਠ ਸਾਲ ਤਾਂ ਉਹਨੂੰ ਕੰਮ 'ਤੇ ਲੱਗੇ ਨੂੰ ਹੋ ਗਏ ਜੀ।
ਜੀ।
ਉਹ ਤਾਂ ਐਵੇਂ ਹੁਣ ਝੂਠ ਬੋਲੀ ਜਾਂਦੀ ਹੈ ਜੀ। ਜਦੋਂ ਕੋਈ ਹੋਰ ਬੰਦੇ ਨੂੰ ਗੱਲ ਨਹੀਂ ਲੱਭਦੀ, ਉਹਨੇ ਆਹੀ ਕੁਛ ਕਹਿਣਾ ਹੁੰਦਾ ਗਾ।
ਜੀ।
ਕਦੇ ਕੁਛ ਇਲਜ਼ਾਮ ਲਾ ਦਿੰਦੀ ਆ, ਕਦੇ ਕੁਛ ਲਾ ਦਿੰਦੀ ਆ, ਪਰ ਇਹ ਸੌ ਪਰਸੈਂਟ ਸਹੀ ਆ ਜੀ।
ਜੀ। ਦੋਸਤ ਆ ਤੁਹਾਡਾ?
ਹਾਂਜੀ, ਦੋਸਤ ਆ ਜੀ।
ਤੇ ਕਦੀ ਦੇਖਿਆ ਕਿ ਜਗਰੂਪ ਨੇ ਬਾਹਰਲੇ ਕੱਪੜੇ ਪਾਏ ਹੋਣ ਜਾਂ ਫੋ- ਆਈਫੋਨ ਜਗਰੂਪ ਦੇ ਹੱਥ ਦੇ ਵਿੱਚ ਹੋਵੇ?
ਬਾਹਰਲੇ ਕੱਪੜੇ ਦਾ ਵਿਚਾਰਾ ਕਿੱਥੋਂ ਪਾ ਦੂ ਜੀ। ਜੇ ਤੁਸੀਂ ਸੱਚ ਪੁੱਛੋ, ਉਹਨੂੰ ਕੱਪੜੇ ਲੀੜਾ ਤਾਂ ਕੀ ਆ ਵੀ ਉਹਦੇ ਯਾਰ ਦੋਸਤ ਸੀ ਸਾਰੇ। ਹੁਣ ਤੁਹਾਨੂੰ ਪਤਾ ਵੀ ਦਸ ਹਜ਼ਾਰ ਰੁਪਈਏ 'ਤੇ ਬਣਦਾ ਕੀ ਆ ਜੀ।
ਹੂੰ।
ਕਦੇ ਦਿਹਾੜੀ ਕਰਕੇ ਹੁਣ ਦਸ ਹਜ਼ਾਰ ਰੁਪਈਏ 'ਤੇ ਆਉਂਦਾ ਗਾ, ਬੇਬੇ ਬਾਪੂ ਦੀ ਦਵਾਈ ਵੀ ਆ, ਡੈਡੀ ਉਹਦਾ ਸ਼ੂਗਰ ਦਾ ਮਰੀਜ਼ ਆ ਜੀ।
ਜੀ।
ਹੁਣ ਉਹ ਕਰੇ ਵੀ ਕੀ ਜੀ, ਖਰਚਾ ਤਾਂ ਉਹ ਤੋਂ ਘਰ ਦਾ ਹੀ ਨਹੀਂ ਲੋਟ ਆਉਂਦਾ ਵਿਚਾਰਾ, ਕੱਪੜੇ ਲੀੜੇ ਬਾਹਰਲੇ ਕਿੱਥੋਂ ਉਹਨੂੰ ਲੈ ਕੇ ਦੇ ਤੇ।
ਜੀ। ਜੀ। ਜੀ।
ਜੇ ਕੱਪੜੇ ਲੀੜੇ ਭੇਜਦੀ ਹੁੰਦੀ ਤਾਂ ਆਹ ਕੁਛ ਨਾ ਨਾ ਹੁੰਦਾ ਜੀ।
ਜੀ।
ਇਹ ਤਾਂ ਇੱਕ ਐਵੇਂ ਕਹਿਣ ਦੀਆਂ ਗੱਲਾਂ ਨੇ। ਉਹਦਾ ਵਿਚਾਰੇ ਦਾ ਰੋਟੀ ਦਾ ਖਰਚ ਵੀ ਬਹੁਤ ਔਖਾ ਤੁਰਦਾ ਜੀ।
ਜੀ। ਉਹ ਤਾਂ ਕਹਿੰਦੀ ਮੈਂ ਆਈਫੋਨ ਵੀ ਭੇਜਿਆ, ਕੱਪੜੇ ਲੀੜੇ ਭੇਜੇ ਨੇ, ਕਹਿੰਦੀ ਮੈਂ ਜਗਰੂਪ ਨੂੰ ਪੈਸੇ ਪ- ਜਗਰੂਪ ਪੈਸੇ ਮੰਗਦਾ ਹੁੰਦਾ ਸੀ ਕਿਉਂਕਿ ਉਹ ਵਿਹਲਾ ਸੀ।
ਉਹਨੂੰ ਕਦੇ ਦੇਖੋ ਜੀ, ਉਹਨੇ ਇਹਦੀ ਫਾਈਲ ਪੰਜ ਸਾਲ ਬਾਅਦ ਲਾਈ ਸੀਗੀ ਜੀ। ਜਿਹੜੀ ਘਰ ਵਾਲੀ ਕੱਪੜਾ ਲੀੜਾ ਭੇਜੂਗੀ ਜਾਂ ਹੋਰ ਕੁਛ ਵੀ ਭੇਜੂਗੀ, ਉਹ ਪੰਜ ਸਾਲ ਬਾਅਦ ਤਾਂ ਫਾਈਲ ਨਹੀਂ ਲਾਊਗੀ। ਹੁਣ ਇੰਨੇ ਕੁ ਚੱਲ ਸਾਰਿਆਂ ਨੂੰ ਨੌਲੇਜ ਹੈ ਵੀ ਕਿਹੜਾ ਬੰਦਾ ਪੜ੍ਹਿਆ ਲਿਖਿਆ ਨਹੀਂ ਹੈਗਾ ਵੀ ਪੰਜ ਸਾਲ ਬਾਅਦ ਫਾਈਲ ਨਾ ਲੱਗੇ।
ਜੀ।
ਕਿਹੜੀ ਉੱਧਰ ਇੱਦਾਂ ਦੀ ਸਟੱਡੀ ਆ ਵੀ ਉਹ ਪੰਜ ਸਾਲ ਸਟੱਡੀ ਕਰਦੀ ਸੀ, ਉਦੋਂ ਬਾਅਦ ਫਾਈਲ ਲਾਈ ਆ। ਸਾਰਾ ਕੁਛ ਝੂਠ ਬੋਲਦੀ ਆ ਜੀ। ਉਦੋਂ ਅਸੀਂ ਆਪ ਸਾਰਾ ਪਿੰਡ ਸਾਡਾ ਨਾਲ ਜਾਂਦਾ ਰਿਹਾ, ਐਸ ਐਸ ਪੀ ਸਾਹਿਬ ਦੇ ਪੇਸ਼ ਹੋ ਕੇ ਉਹਦੀ ਫਾਈਲ ਲਵਾਈ ਸੀਗੀ।
ਜੀ।
ਉਹ ਵੀ ਤਾਂ ਕਰਕੇ ਦਾਬ ਚਾ ਕੇ ਲਾਤੀ ਸੀ ਵੀ ਹਾਂ ਇੱਧਰ ਕੇਸ ਨੂੰ ਮਾੜਾ ਮੋਟਾ ਡਰ ਭੌ ਨਾਲ ਬੰਦਾ ਲਾ ਦਿੰਦਾ ਗਾ।
ਜੀ।
ਨਹੀਂ ਉਹਨੇ ਲਾਉਣ ਵਾਲਾ ਕੋਈ ਕੰਮ ਹੀ ਨਹੀਂ ਕੀਤਾ। ਜੇ ਲਾਉਣਾ ਹੀ ਹੁੰਦੀ ਉਹ ਪਹਿਲਾਂ ਸੱਦ ਲੈਂਦੀ।
ਜੀ।
ਚਲੋ ਹੁਣ ਤਿੰਨ ਕੁ ਮਹੀਨੇ ਬਾਅਦ ਲੱਗ ਜਾਂਦਾ, ਨਾਲ ਵੀ ਲੱਗ ਜਾਂਦਾ, ਉਦੋਂ ਛੇ ਕੁ ਮਹੀਨੇ ਦਾ ਪ੍ਰੋਸੈਸ ਸੀ ਸਾਰਾ।
ਜੀ।
ਸਟੇਟਸ ਤਾਂ ਉਹ ਆਪਦਾ ਸਿੰਗਲ ਸ਼ੋਅ ਕਰਦੀ ਆ, ਜੇ ਉਹਨੇ ਲਾਉਣਾ ਹੁੰਦਾ ਫਿਰ ਉਹ ਇੱਦਾਂ ਥੋੜ੍ਹੀ ਕਰਦੀ ਜੀ।
ਜੀ ਜੀ। ਪੜ੍ਹੇ ਲਿਖੇ ਹੋ ਤੁਸੀਂ, ਇਕੱਠੇ ਹੀ ਪੜ੍ਹੇ ਹੋ?
ਨਹੀਂ, ਮੈਂ ਛੋਟਾ ਗਾ ਜੀ ਉਹਨਾਂ ਤੋਂ, ਉਹ ਬਸ ਸਾਤੋਂ ਮੂਹਰੇ ਪੜ੍ਹੇ ਨੇ ਜੀ।
ਜੀ ਜੀ। ਸੀਨੀਅਰ ਹੁੰਦੇ ਸੀ?
ਹਾਂਜੀ, ਉਹ ਇੱਥੇ ਪਿੰਡ ਪੜ੍ਹਦੇ ਹੁੰਦੇ ਸੀ, ਅਸੀਂ ਸ਼ਹਿਰ ਪੜ੍ਹਦੇ ਸੀ ਜੀ।
ਜੀ ਜੀ ਜੀ।
ਇੱਥੇ ਸਾਡੇ ਨਾਲ ਸਕੂਲ ਆ ਜੀ ਲਾਗੇ, ਚਲੋ ਸ਼ਾਮ ਨੂੰ ਸਾਰੇ ਖੇਡਦੇ ਖੂਡਦੇ ਕਰਦੇ, ਇੱਥੇ ਹੀ ਪੜ੍ਹਿਆ ਜੀ ਉਹ ਬਾਰਾਂ ਤੱਕ।
ਬਾਰਾਂ ਤੱਕ ਪੜ੍ਹਿਆ ਵਾ?
ਹਾਂਜੀ, ਬਾਰਾਂ ਤੱਕ ਪੜ੍ਹਿਆ ਜੀ।
ਤੇ ਉਹ ਕਹਿ ਰਹੀ ਕਿ ਅ, ਜਾਲੀ ਸਰਟੀਫਿਕੇਟ ਨੇ, ਫੇਕ ਸਰਟੀਫਿਕੇਟ ਨੇ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਕਹਿਣ ਦੀਆਂ ਗੱਲਾਂ ਨਹੀਂ, ਜਿਹੜਾ ਕੁਛ ਮਰਜ਼ੀ ਕਹੀ ਜਾਣ, ਪਰ ਪੜ੍ਹਿਆ ਇੱਥੇ ਸਾਰੇ ਪਿੰਡ ਨੂੰ ਪਤਾ, ਨਾਲ ਤਾਂ ਸਾਡੇ ਸਕੂਲ ਆ, ਸਕੂਲ 'ਚ ਜਾ ਕੇ ਪੁੱਛ ਲਓ ਜੀ।
ਜੀ।
ਪਲੱਸ ਟੂ ਇੱਥੇ ਕੀਤੀ ਆ, ਹੋਰ ਉਹਨੇ ਕਿਹੜਾ ਵਿਚਾਰੇ ਨੇ ਕਹਿੰਦਾ ਵੀ ਮੈਂ ਗ੍ਰੈਜੂਏਸ਼ਨ ਕਰਕੇ ਲਾਇਆ, ਪਲੱਸ ਟੂ ਕੀਤੀ ਆ, ਇੱਥੇ ਹੀ ਕੀਤੀ ਆ ਜੀ ਉਹਨੇ।
ਸੁਭਾਅ ਕਿੱਦਾਂ ਜਗਰੂਪ ਦਾ? ਜਗਰੂਪ ਗੁੱਸੇ ਵਾਲਾ ਵਾ, ਗਾਲੀ ਗਲੋਚ ਕਰਨ ਵਾਲਾ, ਕੁੱਟਮਾਰ ਕਰਨ ਵਾਲਾ?
ਜੇ ਇੱਦਾਂ ਦਾ ਹੁੰਦਾ ਫਿਰ ਆਹ ਕੁਛ ਥੋੜ੍ਹੀ ਹੋ ਜਾਂਦਾ ਜੀ। ਫਿਰ ਤਾਂ ਜਿਹਨੂੰ ਮਾੜਾ ਮੋਟਾ ਵੀ ਪਤਾ ਹੁੰਦਾ ਉਹ ਬੰਦਾ ਆਹ ਗੱਲਾਂ ਕਦੇ ਨਹੀਂ ਕਰਦਾ ਜੀ।
ਜੀ।
ਉਹਦਾ ਵਿਚਾਰਾ ਭਗਤ ਸੀਗਾ, ਜਿਹੜਾ ਕੁਛ ਉਹ ਕਹੀ ਗਈ ਆ ਉਹ ਮੰਨੀ ਗਿਆ, ਕਰੀ ਗਿਆ, ਆਹੀ ਗੱਲਾਂ ਸੀਗੀਆਂ ਜੀ ਉਹਦੀਆਂ।
ਹੂੰ। ਜੀ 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 ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਭਾਈ।
ਜੀ, ਮੈਂ ਕਿਹਾ ਜਗਰੂਪ ਦਾ ਕਿੱਦਾਂ ਦਾ ਸੁਭਾਅ ਆ? ਤ- ਦੇਖਿਆ ਹੋਣਾ ਤੁਸੀਂ ਜਗਰੂਪ ਛੋਟੇ ਹੁੰਦੇ ਤੋਂ ਹੀ।
ਹਾਂਜੀ, ਸੁਭਾਅ ਤਾਂ ਜੀ ਸਾਊ ਆ, ਬਹੁਤ ਸਾਊ ਆ ਸੁਭਾਅ ਤਾਂ ਵਿਚਾਰੇ ਦਾ, ਨਰਮ ਆ ਪਹਿਲਾਂ ਸਾਰਾ ਪਰਿਵਾਰ ਹੀ ਨਰਮ ਆ ਜੀ।
ਜੀ ਜੀ। ਤੇ ਅ, ਜਿਹੜੀ ਲੜਕੀ ਆ ਜਿਹਨਾਂ ਨਾਲ ਜਗਰੂਪ ਦਾ ਵਿਆਹ ਹੋਇਆ ਸੀਗਾ, ਉਹਦੀ ਕੱਲ ਤੁਸੀਂ interview ਵੇਖੀ ਹੋਣੀ ਆ, ਉਹਦਾ ਕਹਿਣਾ ਵਾ ਕਿ ਜਗਰੂਪ ਹਨਾ ਆਪਦੀ ਭੈਣਾਂ ਨਾਲ ਮਾਰ ਕਟਾਈ ਕਰਦਾ ਸੀ ਜਾਂ ਆਪਦੀ ਮੰਮੀ ਨਾਲ ਵੀ ਗਾਲੀ ਗਲੋਚ ਕਰਦਾ ਹੁੰਦਾ ਸੀ, ਉਹਨੇ ਦੋ ਤਿੰਨ ਵਾਰ ਧੱਕੇ ਉਹਨੂੰ ਕੁ- ਕੁੜੀ ਨੂੰ ਵੀ ਮਾਰੇ ਆ।
ਇਹ ਤਾਂ ਜੀ ਜਦ ਕਲੇਸ਼ ਪੈ ਜੇ ਫਿਰ ਝੂਠ ਤਾਂ ਬੋਲਦਾ ਹੀ, ਉਹ ਤਾਂ ਹੁਣ ਕੁੜੀ ਬਲੇਮ ਲਾਈ ਜਾਂਦੀ ਇਹਨਾਂ ਤੇ ਵਿਚਾਰਿਆਂ ਤੇ, ਪਰ ਪਰਿਵਾਰ ਬਹੁਤ ਸਾਊ ਆ ਜਿੰਨਾ ਕੁ ਪਤਾ।
ਜੀ ਜੀ। ਤੁਸੀਂ interview ਦੇਖੀ ਹੈ?
ਪਰ ਨਹੀਂ, ਮੈਂ ਭਾਈ ਦੇਖੀ ਨਹੀਂ, ਫੋਨ ਤੇ ਨਹੀਂ ਦੇਖਿਆ। ਊਂ ਪਰਿਵਾਰ ਸਾਊ ਆ, ਜਿਹੜੀ ਗੱਲ ਕਰਨ ਵਾਲੀ ਕੋਈ ਨਹੀਂ। ਕੁੜੀਆਂ ਆਉਂਦੀਆਂ ਨੇ, ਪ੍ਰਾਹੁਣੇ ਆਉਂਦੇ ਆ, ਇੱਥੇ ਹੀ ਰਹਿੰਦਾ ਪਰਿਵਾਰ ਸਾਰੇ ਇਕੱਠੇ ਨੇ।
ਜੀ
ਮਾਂ ਪਿਓ ਦੀ ਸੇਵਾ ਤਾਂ ਸਾਰੀ ਮਾਂ ਪਿਓ ਦੀ ਉਹੀ ਕਰਦਾ, ਹੁਣ ਮਾਰੂ ਕਿੱਥੋਂ ਵਿਚਾਰੇ ਉਹਨਾਂ ਨੂੰ।
ਜੀ ਜੀ। ਕੀ ਲੱਗਦਾ ਵੀ ਜਗਰੂਪ ਨਾਲ ਕੀ ਕੀ ਚ-
ਜਿਹੜੇ ਜਗਰੂਪ ਨਾਲ ਧੱਕਾ ਹੋਇਆ ਭਾਈ, ਬਹੁਤ ਜ਼ਿਆਦਾ ਧੱਕਾ ਹੋਇਆ। ਜਿੰਨੀ ਇਹਨਾਂ ਕੋਲ ਦੋ ਢਾਈ ਕਿੱਲੇ ਪੈਲੀ ਸੀ ਸਭ ਉਹ ਵੀ ਵਿਕ ਗਈ ਉਹਨਾਂ ਦੀ ਭਾਈ।
ਜੀ ਜੀ। ਤੇ ਵੀਰੇ ਕਿਵੇਂ ਦੇਖਦੇ ਹੋ ਤੁਸੀਂ ਜੋ ਜਗਰੂਪ ਦੇ ਨਾਲ ਹੋਇਆ?
ਬਹੁਤ ਮਾੜਾ ਹੋਇਆ ਆਪਣੇ।
ਜੀ
ਅਤੇ ਵਿਆਹ ਤੋਂ ਬਾਅਦ ਇਹ ਮੈਂ ਕਹਿੰਦਾ ਤਕਰੀਬਨ ਇੱਥੇ ਸਾਡੇ ਕੋਲ ਹੀ ਰਹਿੰਦਾ ਰਿਹਾ। ਉਦੋਂ ਬਾਅਦ 'ਚ ਇਹਨੇ ਜਦ ਦੇਖਿਆ ਵੀ ਨਹੀਂ ਕੋਈ ਹੱਲ ਹੋ ਰਿਹਾ ਅਤੇ ਫਿਰ ਇਹ ਕੰਮ 'ਤੇ ਲੱਗਿਆ ਮੰਡੀ ਅਹਿਮਦਗੜ੍ਹ।
ਜੀ ਜੀ।
ਅਤੇ
ਸਾਰੇ ਤੁਸੀਂ ਕਹਿ ਰਹੇ ਹੋ ਕੰਮ ਤੇ ਲੱਗਿਆ, ਤੇ ਉਹ ਕੁੜੀ ਕਹੀ ਜਾਂਦੀ ਹੈ ਕਿ ਜਗਰੂਪ ਵਿਹਲਾ।
ਉਹ ਤਾਂ ਹੁਣ ਉਹਦੇ ਕਹਿਣ ਦੀ ਗੱਲ ਹੈ ਜੀ, ਇੱਥੇ ਆਵੇ ਨਾ ਉਹਨੂੰ ਦੱਸੀਏ ਫਿਰ ਪਤਾ ਲੱਗੇ ਉਹਨੂੰ, ਫਿਰ ਪੁੱਛਿਆ ਅਹਿਮਦਗੜ੍ਹ ਜਾ ਕੇ ਕਿੰਨੇ ਟਾਈਮ ਦਾ।
ਜੀ ਜੀ ਜੀ। ਗੱਲਾਂ ਸੁਣੀਆਂ ਤੁਸੀਂ ਲੜਕੀ ਵੱਲੋਂ ਜੋ ਇਲਜ਼ਾਮ ਲਗਾਏ ਜਾ ਰਹੇ ਨੇ?
ਹਾਂਜੀ ਹਾਂ, ਇਲਜ਼ਾਮ ਤਕਰੀਬਨ WhatsApp Facebook 'ਤੇ ਚੱਲਦੇ ਹੀ ਹੈ ਜੀ, YouTube ਵਗੈਰਾ 'ਤੇ।
ਜੀ। ਤੇ ਕੀ ਲੱਗਦਾ ਕਿ ਇਹ ਸੱਚ ਕਹਿ ਰਹੀ ਹੈ, ਝੂਠ ਕਹਿ ਰਹੀ ਹੈ?
ਨਾ ਨਾ ਜੀ, ਉਹ ਤਾਂ ਸ਼ਰੇਆਮ ਝੂਠ ਹੈ ਜੀ, ਉਹਨੂੰ ਵੀ ਪਤਾ ਹੀ ਹੈ ਜੀ ਜਿਹੜੇ ਇਲਜ਼ਾਮ ਲਾ ਰਹੀ ਹੈ ਜੀ।
ਜੀ ਜੀ। ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਜਗਰੂਪ ਨਾਲ ਕੀ ਹੋਇਆ, ਕੀ ਹੋਣਾ ਕੀ ਚਾਹੀਦਾ ਸੀ?
ਜਗਰੂਪ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਕੋਰਟ 'ਚ ਜਿਹੜਾ ਵੀ ਇਨਸਾਫ ਕਰੂਗੀ ਜੀ, ਉਹ ਤਾਂ ਉਹਨੂੰ ਪਤਾ ਹੀ ਹੈ ਜੀ ਕੋਰਟ ਨੂੰ ਵੀ।
ਜੀ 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 ਜੀ। ਤੇ ਇਹ ਬਾਪੂ ਜੀ ਅ, ਖੜੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ, ਕਿਵੇਂ ਵੇਖਦੇ ਹੋ ਜੋ ਜਗਰੂਪ ਦੇ ਨਾਲ ਹੋਇਆ, ਤੁਹਾਨੂੰ ਪਤਾ ਹੀ ਹੋਏਗਾ?
ਮੈਨੂੰ ਤਾਂ ਭਾਈ ਕੋਈ ਪਤਾ ਨਹੀਂ।
ਹੂੰ।
ਉਹ ਦੱਸਦੇ ਆ ਜੀ ਵੀ ਹਾਂ, ਉਹਦੇ ਨਾਲ ਮਾੜੀ ਗੱਲ ਹੋਈ ਆ।
ਮਾੜੀ ਗੱਲ ਹੋ ਗਈ ਹੈ। ਜੀ ਜੀ ਜੀ। ਸਰ, ਅ, ਜਗਰੂਪ ਦੇ ਨਾਲ ਜੋ ਹੋਇਆ, ਤੁਸੀਂ ਲੜਕੀ ਦੀ interview ਵੇਖੀ ਆ, ਗ- ਲੜਕੀ ਵੱਲੋਂ ਗੱਲਾਂ ਕਹੀਆਂ ਗਈਆਂ, ਕੀ ਕਿਵੇਂ ਲੱਗਦਾ ਵੀ ਕ- ਉਹ ਗੱਲਾਂ ਸੱਚ ਸੀ ਕਿੱਦਾਂ?
ਨਹੀਂ, ਲੜਕੀ ਸਰਾਸਰ ਝੂਠ ਬੋਲ ਰਹੀ ਹੈ ਜੀ, ਕੋਈ ਵੀ ਉਹਦੀ ਗੱਲ ਦੇ ਵਿੱਚ ਪੁਆਇੰਟ ਨਹੀਂ ਹੈਗਾ, ਕੋਈ ਉਹ ਸੱਚ ਨਹੀਂ ਬੋਲ ਰਹੀ।
ਜੀ।
ਜਗਰੂਪ ਦੇ ਨਾਲ ਬਹੁਤ ਧੱਕਾ ਹੋਇਆ ਜੀ।
ਜੀ।
ਕਿਉਂ ਆਪਦੀ ਪ੍ਰਾਪਰਟੀ ਵੇਚੀ ਆ ਸਾਰੀ, ਸਾਰਾ ਪੈਸਾ ਉਹ 'ਤੇ ਲਾਇਆ।
ਹੂੰ।
ਜਿੰਨਾ ਚਿਰ ਇਹਨਾਂ ਦੀ ਭੂਆ ਜੀ ਕੋਲ ਰਹੀ ਆ, ਉਨਾ ਚਿਰ ਉਹਦਾ ਖਰਚਾ ਵੀ ਸਾਰਾ ਉਹੀ ਚੱਕਦੇ ਰਹੇ ਆ ਅਤੇ ਇਹਦੇ ਨਾਲ ਬਹੁਤ ਧੱਕਾ ਹੋਇਆ।
ਜੀ। ਉਹ ਕਹਿੰਦੀ ਖਰਚਾ ਮੈਂ ਆਪਦਾ ਆਪ ਮੈਨੇਜ ਕਰਦੀ ਸੀ, ਬਸ ਇਹਨਾਂ ਨੇ ਇੱਕ ਵਾਰੀ ਪੈਸੇ ਲਗਾ ਕੇ ਤੋਰਿਆ ਹੀ ਆ।
ਨਹੀਂ, ਉਹ ਇਹਨਾਂ ਪ੍ਰੂਫ ਹੈਗੇ ਸਾਰੇ, ਜਿਵੇਂ ਇਹਨਾਂ ਨੇ ਜ਼ਮੀਨ ਵੇਚੀ ਆ, ਪਹਿਲਾਂ ਉਹਨੂੰ ਤੋਰਨ ਵੇਲੇ ਵੀ ਜ਼ਮੀਨ ਵੇਚੀ ਆ ਅਤੇ ਉਹ ਤੋਂ ਬਾਅਦ ਜਦੋਂ ਫੀਸਾਂ ਭਰੀਆਂ ਫਿਰ ਵੀ ਇਹਨਾਂ ਨੇ ਜ਼ਮੀਨ ਵੇਚ ਕੇ ਉਹਨੂੰ ਪੈਸੇ ਭੇਜੇ ਆ।
ਹੂੰ। ਜੀ।
ਫਿਰ ਇੱਕ ਦੋ ਇਹਨੇ ਜਗਰੂਪ ਨੇ ਆਪਦੇ ਯਾਰਾਂ ਦੋਸਤਾਂ ਨੂੰ ਇੱਧਰ ਪੈਸੇ ਦਿੱਤੇ ਅਤੇ ਉੱਧਰ ਉਹਨਾਂ ਨੂੰ ਪੈਸੇ ਭੇਜੇ ਆ, ਉਹਨਾਂ ਦੇ ਅਕਾਊਂਟ ਦੇ ਵਿੱਚ ਪਾਏ ਨੇ।
ਜੀ। ਜੀ, ਜਗਰੂਪ ਕਿੱਦਾਂ ਦਾ ਲੜਕਾ, ਮਾਰ ਕੁਟਾਈ ਕਰਨ ਵਾਲਾ, ਗਾਲੀ ਗਲੋਚ ਕਰਨ ਵਾਲਾ ਹੈਗਾ?
ਨਹੀਂ ਨਹੀਂ, ਜਗਰੂਪ ਬਹੁਤ ਅੱਛਾ ਲੜਕਾ, ਬਹੁਤ ਸਾਊ ਆ, ਕੋਈ ਐਂ ਨਹੀਂ ਹੈਗਾ ਵੀ ਗਰਮ ਸੁਭਾਅ ਦਾ ਵੀ ਹੈ ਨਹੀਂ, ਠੰਡੇ ਸੁਭਾਅ ਦਾ ਬੱਚਾ।
ਹੂੰ।
ਕੋਈ ਇਹੋ ਜਿਹੀ ਕੋਈ ਗੱਲਬਾਤ ਵੀ ਹੈ ਨਹੀਂ ਗੀ ਵੀ ਹਾਂ ਬੀਹੀ ਦੇ ਵਿੱਚ ਵੀ ਉਹ ਐਂ ਨਹੀਂ ਵੀ ਕਿਸੇ ਨੂੰ ਵੱਧ ਘੱਟ ਬੋਲਿਆ ਹੋਵੇ।
ਹੂੰ ਹੂੰ। ਤੇ ਕੀ ਕੀ ਲੱਗਦਾ ਵੀ ਕਿੱਦਾਂ ਇਨਸਾਫ ਕੀ ਮਿਲਣਾ ਚਾਹੀਦਾ ਜਗਰੂਪ ਨੂੰ?
ਉਹ ਬਹੁਤ ਸਾਊ ਹੈ ਜੀ। ਜਗਰੂਪ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਹੁਣ ਪ੍ਰਸ਼ਾਸਨ 'ਤੇ ਕੋਰਟ 'ਤੇ ਆ ਜੋ ਕੁਛ, ਅਤੇ ਜਿਵੇਂ ਉਹਦਾ ਖਰਚ ਹੋਇਆ ਉਹਨੂੰ ਥੋੜ੍ਹਾ ਇਨਸਾਫ ਮਿਲੇ ਜੀ।
ਹੂੰ।
ਜਿਵੇਂ ਉਹਦੇ ਪੈਸੇ ਲੱਗੇ ਆ, ਉਹਨਾਂ ਨੇ ਜ਼ਮੀਨ ਵੇਚ ਕੇ ਪੈਸੇ ਲਾਏ ਆ, ਉਹ ਉਹਨੂੰ ਪੈਸੇ ਜਾਂ ਤਾਂ ਉਹਨਾਂ ਦਾ ਸਮਝੌਤਾ ਹੀ ਕਰਿਆ ਜਾਵੇ, ਲੜਕੀ ਵਾਪਸ ਇਸੇ ਘਰੇ ਆ ਜੇ, ਉਹ ਐਕਸੈਪਟ ਵੀ ਕਰਨਗੇ ਵੀ ਹਾਂ ਸਾਡੀ ਧੀ ਆ।
ਜੀ। ਜੀ। ਜੀ ਜੀ ਜੀ
ਅਤੇ ਬਾਕੀ ਹੁਣ ਜੋ ਵੀ ਕਾਨੂੰਨ ਦੀ ਕਾਰਵਾਈ ਆ ਕੋਰਟ ਕਰੂਗੀ।
ਜੀ ਜੀ ਦੇਖਿਆ ਕਿ ਅ, ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ, ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਲੜਕੀ ਦੀਆਂ ਗੱਲਾਂ ਉਹਨਾਂ ਨੇ ਸੁਣੀਆਂ ਨੇ, ਲੜਕੀ ਦੀਆਂ ਗੱਲਾਂ ਉਹਨਾਂ ਨੂੰ ਝੂਠੀਆਂ ਲੱਗ ਰਹੀਆਂ ਨੇ। ਕਹਿੰਦੇ ਅਸੀਂ ਸਾਰਾ ਪਿੰਡ ਉਹਦੇ ਨਾਲ ਆ, ਉਹਦੇ ਨਾਲ ਐਸਐਸਪੀ ਸਾਹਿਬ ਦੇ ਜਾ ਕੇ ਪੇਸ਼ ਹੁੰਦੇ ਸੀਗੇ ਅਸੀਂ, ਅ, ਹਰੇਕ ਗੱਲ ਆ ਜਿਹੜੀ ਕਿ ਹਰ ਜਗ੍ਹਾ ਅਸੀਂ ਜਗਰੂਪ ਦਾ ਸਾਥ ਦਿੱਤਾ। ਕਹਿੰਦੇ ਜਗਰੂਪ ਬਹੁਤ ਸਾਊ ਤੇ ਵਧੀਆ ਸੁਭਾਅ ਦਾ ਮੁੰਡਾ, ਲੜਕੀ ਵੱਲੋਂ ਜੋ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਝੂਠ ਕੀਤੀਆਂ ਜਾ ਰਹੀਆਂ ਨੇ। ਤੇ ਹੁਣ ਵੇਖਦੇ ਹਾਂ ਕਿ ਇਸ ਕੇਸ ਦੇ ਵਿੱਚ ਅੱਗੇ ਜਾ ਕੇ ਕੀ ਹੁੰਦਾ ਹੈ। ਲੜਕੀ ਦੇ ਬਿਆਨ ਵੀ ਤੁਹਾਡੇ ਮੂਹਰੇ ਆ ਗਏ ਨੇ ਤੇ ਲੜਕੇ ਦੇ ਬਿਆਨ ਵੀ ਤੁਹਾਡੇ ਮੂਹਰੇ ਆ ਗਏ ਨੇ, ਤੇ ਇਹਨੂੰ ਤੁਹਾਨੂੰ ਵੇਖ ਕੇ ਕੀ ਲੱਗਦਾ ਹੈ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ?